ਚੰਗੇ ਚੰਗੇ ਜਿਹੜੇ ਆਪਣੇ ਪੁਲਿਸ ਅਫਸਰ ਆ, ਮੰਤਰੀ ਲੋਕ ਆ, ਉਹ ਇਹਨਾਂ ਦੇ ਬਹੁਤ ਵਾਕਫ ਸੀ। ਇਹਨਾਂ ਦਾ ਘੇਰਾ ਕਾਫੀ ਵਿਸ਼ਾਲ ਸੀ।
ਲੁਧਿਆਣਾ ਦੇ ਕਰੋੜਾਪਤੀ, ਉਦਯੋਗਪਤੀ।
ਹਾਂਜੀ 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 ਹਾਂ, ਦੇਖੋ ਨਾ, ਉਸ ਵਾਲ ਵਾਲੇ ਜੇ ਕਰਾਉਂਦੇ ਆ, ਉੱਦਾਂ ਕਰਨਾਲ ਟਰੱਕ ਯੂਨੀਅਨ ਦਾ ਵੀ ਵਾਲੇ ਵੀ ਇਹਨਾਂ ਦਾ ਕਰਾਉਂਦੇ ਸੀਗੇ।
ਜੀ ਜੀ।
ਫਿਰ ਇਹ ਨਾਲ ਨਾਲ ਇਹਨਾਂ ਦਾ ਥੋੜ੍ਹਾ ਇਰਾਦਾ ਬਣਦਾ ਸੀਗਾ ਵੀ ਅਸੀਂ ਫਿਲਮਾਂ ਵੱਲ ਨੂੰ ਵੀ ਵਧੀਏ। ਇਸੇ ਕਰਕੇ ਇਹਨਾਂ ਨੇ ਇੱਕ ਬੰਬੇ ਫਲੈਟ ਲੈ ਲਿਆ ਸੀ, ਬਕਾਇਦਾ ਖਰੀਦ ਲਿਆ ਸੀ।
ਅੱਛਾ ਜੀ।
ਅਤੇ ਉਹ ਫਿਰ ਉਹ ਪਹਿਲਾਂ ਤਾਂ ਉਹ ਖਨੀ ਉਦੋਂ ਕਹਿੰਦੇ ਸੀ ਤਿੰਨ ਸਾਢੇ ਤਿੰਨ ਲੱਖ 'ਚ ਲਿਆ, ਮੁੜ ਕੇ ਉਹ ਜਦੋਂ ਛਾਲ ਵੱਜੀ ਆ ਪ੍ਰੋਪਰਟੀਆਂ ਦੀ, ਉਹ ਤਾਂ ਕਰੋੜਾਂ 'ਚ ਪਹੁੰਚ ਗਿਆ ਸੀਗਾ। ਅਤੇ ਉਹ ਜਦੋਂ ਇਹਨਾਂ ਨੇ ਵੇਚਿਆ ਮਤਲਬ ਉਦੋਂ ਸੀ। ਫਿਰ ਸੱਚੇ ਇਹਨਾਂ ਨੇ ਲੁਧਿਆਣੇ ਇੱਕ ਗੈਸਟ ਹਾਊਸ ਬਣਾਇਆ ਸੀ।
ਅੱਛਾ।
ਹੁਣ ਜਿਹੜੇ ਆਮ ਕਲਾਕਾਰ ਆ, ਜਿਵੇਂ ਆਪਾਂ ਕਹਿ ਲਈਏ ਵੀ ਮਾਣਕ ਦੀ, ਛਿੰਦੇ ਦੀ, ਬਿੰਦ ਰੱਖੀ ਦੀ ਉਦਾਹਰਨ, ਇਹਦੇ 'ਤੇ ਇਹ ਵੀ ਨਾ ਇਹਨੇ ਜ਼ਮੀਨ ਖਰੀਦ ਲਈ। ਹੁਣ ਕੇ ਦੀ Jagmohan kaur ਨੇ ਸਰਾਭਾ ਨਗਰ ਦੇ ਵਿੱਚ ਇੱਕ ਬਕਾਇਦਾ ਗੈਸਟ ਹਾਊਸ, ਗੈਸਟ ਹਾਊਸ ਜਿਹਦੇ 'ਚ ਕਮਰੇ ਕਿਰਾਏ 'ਤੇ ਚੜ੍ਹਦੇ ਸੀਗੇ ਅਤੇ ਬੜਾ ਸਫਿਸਟੀਕੇਟਡ ਢੰਗ ਦਾ ਉਹ ਗੈਸਟ ਹਾਊਸ ਸੀ, ਮੈਂ ਦੇਖਿਆ।
ਜੀ ਜੀ। ਜੀ।
ਇਹਨਾਂ ਨੇ ਉਹ ਬਣਾਇਆ ਹੋਇਆ ਸੀ, ਇੱਕ ਆਮਦਨ ਦਾ ਵੱਖਰਾ ਸਾਧਨ ਕੀਤਾ ਹੋਇਆ ਸੀ।
ਸਾਧਨ ਜੀ।
ਅਤੇ ਇੱਕ ਓਪਨ ਜੀਪ ਵੀ ਰੱਖੀ ਹੋਈ ਸੀ ਇਹਨਾਂ ਨੇ।
ਅੱਛਾ ਜੀ।
Jagmohan kaur ਜੀ ਆਪ ਜੀਪ ਚਲਾਉਂਦੇ ਹੁੰਦੇ ਸੀਗੇ।
ਅੱਛਾ, ਸ਼ੌਂਕੀ ਵੀ ਕਾਫੀ।
ਹਾਂ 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 ਉਸ ਜੀਪ ਦੇ ਵਿੱਚ ਅਸੀਂ ਕਈ ਝੂਟੇ ਲਏ ਆ। ਫਿਰ ਇਹਨਾਂ ਦਾ ਬੇਟਾ ਰਾਜਾ ਘੋੜੇ ਦਾ ਸ਼ੌਕੀਨ ਸੀ। ਇਹਨਾਂ ਨੇ ਉਹ ਪੰਜਾਬ ਮਾਤਾ ਨਗਰ ਵਾਲਾ ਜਿਹੜਾ ਘਰ ਆ, ਕੋਠੀ ਆ, ਉਹਦੇ ਮੂਹਰੇ ਜਿਹੜਾ ਇੱਕ ਜਿੱਥੇ ਦਰਖਤ ਦਰੁਖਤ ਖੜ੍ਹੇ ਸੀ, ਉੱਥੇ ਦੋ ਕੁ ਘੋੜੇ ਵੀ ਖੜ੍ਹੇ ਹੁੰਦੇ ਸੀਗੇ।